ਗੁਰਮੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆ ਜੀ ਆਪਾਂ?
ਮੇਰਾ ਪਿੰਡ ਰਿਆੜ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤਿੰਨ ਸਾਢੇ ਤਿੰਨ ਸਾਲ ਪਹਿਲਾਂ ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦੇ ਪੰਜ ਜੂਸ ਦਿੱਤੇ ਸੀਗੇ ਜੀ।
ਹਾਂਜੀ।
ਪੈਕ ਲੈਣ ਤੋਂ ਪਹਿਲਾਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਪੈਕ ਲੈਣ ਤੋਂ ਬਾਅਦ ਪਹਿਲਾਂ ਮੈਨੂੰ ਬਹੁਤ ਦਿੱਕਤ ਸੀ ਸਰ। ਇੱਕ ਤਾਂ ਮੇਰਾ ਮੇਨ ਸਾਹ ਰੁਕਦਾ ਸੀ।
ਸਾਹ ਰੁਕਦਾ ਸੀਗਾ।
ਸਾਹ ਰੁਕਦਾ ਸੀ, ਪਤਾ ਹੀ ਨਹੀਂ ਵੀ ਕਿਹੜੇ ਟਾਈਮ ਗੋਲੀ ਮੂੰਹ 'ਚ ਪਾਉਣੀ ਪੈਣੀ ਹੈ।
ਠੀਕ ਹੈ ਜੀ।
ਅਜੇ ਉਹ ਤੋਂ ਬਾਅਦ 'ਚ ਇੱਕ ਮੈਨੂੰ ਥਾਇਰਾਇਡ।
ਥਾਇਰਾਇਡ ਸੀਗਾ ਜੀ।
ਹਾਂਜੀ।
ਹਾਂਜੀ।
ਇੱਕ ਮੈਨੂੰ ਭੁੱਖ ਨਹੀਂ ਲੱਗਦੀ।
ਭੁੱਖ ਘੱਟ ਲੱਗਦੀ ਸੀ।
ਹਾਂਜੀ, ਬਹੁਤ ਜ਼ਿਆਦਾ ਘੱਟ ਲੱਗਦੀ।
ਠੀਕ ਹੈ।
ਇੱਕ ਮੇਰਾ ਸੱਜਾ ਗੋਡਾ ਜਿਹੜਾ ਮੁੜਦਾ ਨਹੀਂ।
ਕਿ ਗੋਡੇ 'ਚ ਪ੍ਰੋਬਲਮ ਸੀਗੀ?
ਗੋਡੇ ਪ੍ਰੋਬਲਮ ਸੀ।
ਹਾਂਜੀ।
ਇੱਕ ਮੈਨੂੰ ਬੀ ਪੀ ਦੀ ਬਹੁਤ ਵੱਡੀ ਪ੍ਰੋਬਲਮ ਸੀ।
ਬੀ ਪੀ ਵੱਧਦਾ ਸੀਗਾ ਜੀ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਹਾਈ ਹੋ ਜਾਂਦਾ ਸੀ।
ਇੱਕ ਸੌ ਇੱਕ ਸੌ ਨੱਬੇ ਪਚਾਨਵੇਂ ਚੱਲ ਜਾਣਾ।
ਠੀਕ ਹੈ ਜੀ। ਅਤੇ ਪੈਕ ਵਰਤਣ ਤੋਂ ਬਾਅਦ ਹੁਣ ਠੀਕ ਹੈ ਜੀ?
ਉਹ ਤੋਂ ਬਾਅਦ ਹੁਣ ਬਿਲਕੁਲ ਠੀਕ ਹੈ।
ਸਾਰੀਆਂ ਪ੍ਰੋਬਲਮ ਦਾ ਹੱਲ ਹੋ ਗਿਆ ਤੁਹਾਡਾ?
ਸਾਰੀਆਂ ਪ੍ਰੋਬਲਮ ਹੱਲ ਹੋ ਗਿਆ।
ਕਿੰਨੇ ਸਾਲ ਹੋ ਗਏ ਵਰਤ ਕੇ ਸਾਡੇ ਨੂੰ ਤੁਹਾਡੇ ਪੈਕ?
ਹੁਣ ਮੈਨੂੰ ਪੌਣੇ ਦਸ ਸਾਲ ਹੋ ਗਏ।
ਪੌਣੇ ਤਿੰਨ ਸਾਲ ਪਹਿਲਾਂ ਮੰਨ ਲਓ ਵਰਤਿਆ ਸੀਗਾ ਤੁਸੀਂ।
ਵਰਤੇ।
ਅਤੇ ਜਿਵੇਂ ਤੁਸੀਂ ਆਰਮੀ ਦੇ ਵਿੱਚ ਵੀ ਰਹੇ ਹੋ ਜੀ?
ਆਰਮੀ ਦੇ।
ਹਾਂ, ਆਰਮੀ ਰਿਟਾਇਰ ਹੋ ਤੁਸੀਂ।
ਆਰਮੀ ਵੱਲੋਂ ਮੇਰੀ ਬਹੁਤ ਤ- ਆਪਣਾ ਇਲਾਜ ਫ੍ਰੀ।
ਠੀਕ ਹੈ।
ਅਤੇ ਉਹ ਮੈਂ ਛੱਡਤਾ ਹੁਣ। ਉਹ ਦਵਾਈ ਮੈਂ ਛੱਡ ਹੱਲ ਨਹੀਂ ਮਿਲਿਆ।
ਹਾਂ, ਕਿਉਂਕਿ ਹੱਲ ਤਾਂ ਮਿਲ ਨਹੀਂ ਰਿਹਾ ਸੀ ਤੁਹਾਨੂੰ, ਦਵਾਈ ਫਿਰ ਹੀ ਮਿਲ ਰਹੀ ਸੀ ਪਰ ਹੱਲ ਨਹੀਂ ਹੋ ਰਿਹਾ ਸੀ।
ਦਵਾਈ ਦਵਾਈ ਬਹੁਤ ਸੀ, ਜਿੰਨੀ ਖਾਧੀ ਨਹੀਂ ਜਾਂਦੀ ਅਤੇ ਕੋਈ ਗੱਲ ਨਹੀਂ। ਹਾਂਜੀ।
ਠੀਕ ਆ। ਹੁਣ ਤੁਹਾਡੀ ਨਾ ਜੀ ਜਿਵੇਂ ਲੱਖਾਂ ਲੋਕ ਹੀ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਣਗੇ, ਤਾਂ ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ?
ਮੈਂ ਤਾਂ ਕਹਿੰਦਾ ਵੀ ਜਿਹੜਾ ਤੰ ਜਿਹੜਾ ਤੰਦਰੁਸਤ ਬੰਦਾ ਨਾ ਇਹ ਉਹਨੂੰ ਵੀ ਸਾਲ ਬਾਅਦ ਪੀਣਾ ਚਾਹੀਦਾ।
ਠੀਕ ਹੈ।
ਬਿਮਾਰ ਨੇ ਤਾਂ ਪੀਣਾ ਹੀ ਹੈ।
ਹਾਂਜੀ ਹਾਂਜੀ।
ਉਹਨੇ ਤਾਂ ਆਪਣੀ ਲੋੜ ਨੂੰ ਪੀਣਾ, ਜਿਹੜਾ ਤੰਦਰੁਸਤ ਹੈ ਉਹਨੂੰ ਵੀ ਪੀਣਾ ਚਾਹੀਦਾ ਅਤੇ ਉਹਦੀ ਬਾਡੀ ਜਿਹੜੀ ਹੈ ਸਰਵਿਸ ਹੋ ਜਾਵੇ। ਇਹ ਦਵਾਈ ਦੇ ਤਾਂ ਹੈ ਨਹੀਂ ਕਿ ਬਾਡੀ ਸਰਵਿਸ ਜੂਸ ਆ ਇਹ, ਬਾਡੀ ਸਰਵਿਸ ਪੈਕ ਕਹਿੰਦੇ ਆ ਜਿਹਨੂੰ।
ਜੂ ਜੂਸ ਹੀ ਆ, ਮਤਲਬ ਬੋਡੀ ਸਰਵਿਸ ਪੈਕ ਹੀ ਆ। ਧੰਨਵਾਦ ਜੀ ਸਰ ਤੁਹਾਡਾ।